ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੈ ਸ਼੍ਰੀ ਰਾਮ ਅੱਜ ਜੋ ਰਿਜ਼ਲਟ ਆਇਆ ਹੈ ਮੈਂ ਤਾਂ ਬਹੁਤ ਸੈਟੀਸਫਾਈਡ ਹਾਂ ਸੱਚੀ ਗੱਲ ਦੱਸਦਾ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਆਪਣੇ ਨਿਗਾਹਾਂ ਪਛਮੀ ਦੇ ਵੋਟਰਾਂ ਦਾ ਪਰਿਵਾਰ ਦਾ ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ ਉਹਨਾਂ ਨੂੰ ਬਧਾਈ ਦੇਣਾ ਸ਼੍ਰੀ ਸੰਜੀਵ ਰੌੜਾ ਨੂੰ ਜਿਨ੍ਹਾਂ ਨੇ ਰੈਕਸ਼ਨ ਦਿੱਤੀ ਹੈ ਤੇ ਉਹ ਵੀ ਕਰਦਾ ਇਹ ਆਪਾਂ ਦੇ ਨਵੇਂ ਵਾਅਦੇ ਲੈ ਕੇ ਆਪਾਂ ਦੇ ਕਰਨਗੇ। ਨਾਲ ਦੀ ਨਾਲ ਮੈਂ ਧੰਨਵਾਦ ਜਨ ਕਰਦਾ ਭਾਪੁਰ ਸ਼ਰਾਸ਼ਵੀ ਦਾ, ਜੀਵਨ ਗੁੱਪਤਾ ਜੀ ਦਾ ਤੇ ਹੋਰ ਇੰਡੀਪੈਂਡੈਂਟ ਹੈਗੇ ਸਾਡੇ ਕੰਟੈਸਟੈਂਟ ਜਿਹੜੇ ਕੈਂਡੀਡੇਟ ਸੀਗੇ ਉਹਨਾਂ ਦਾ ਕਿ ਬੜੀ ਹੈਲਦੀ ਇਲੈਕਸ਼ਨ ਹੋ ਰਹੀ ਹੈ। ਜਿਹੜਾ ਈਸ਼ਵਰ ਮੈਨੂੰ ਪਿਆਰ ਮਿਲਿਆ, ਜੋ ਸਤਕਾਰ ਮਿਲਿਆ ਤੇ ਜੋ ਅਸੀਸਾਂ ਮਿਲਿਆ ਨਾ ਲੁਧਿਆਣਾ ਬੈਸਿਕ ਕੰਸਟਿਟੂਐਂਸੀ ਦੇ ਪ੍ਰਵਾਸ ਤੋਂ ਮੈਂ ਇਹ ਦੇ ਨਹੀਂ ਬਿਜ਼ਾਰਾ ਦੇਖੋ ਗੱਲ ਹੁੰਦਾ ਹੈ ਇਲੈਕਸ਼ਨ ਜਿੱਤਣਾ ਹਾਰਨਾ ਇੱਕ ਡਿਫਰੈਂਟ ਇਸ਼ੂ ਹੈ ਜਿੱਤਦੇ ਵੀ ਹੈ ਹਾਰਦੇ ਵੀ ਲੇਕਿਨ ਜਦੋਂ ਪਿਆਰ ਮਿਲਣਾ ਅਸੀਸਾਂ ਮਿਲਦੀਆਂ ਹੈਗੀਆਂ ਨੇ ਔਰ ਜੋ ਸਤਕਾਰ ਹੈ ਨਾ ਇਹ ਬਹੁਤ ਥੋੜੇ ਬਦਲਦਾ ਜਿੱਥੇ ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਜੀ ਦੇ ਸਹਿਭਾਗਤਾ ਬਹੁਤ ਧੰਨਵਾਦ ਕਰਦਾ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਉੱਥੇ ਹੀ ਮੈਂ ਆਪਣੀ ਛੋਟੀ ਬੇਟੀ ਕਹੋ ਕੁਝ ਕਹੋ ਕਿਰਨ ਜੋ ਕਿ ਦਿਨੋਜ਼ ਦੀ ਮਦਰ ਹੈਗੇ ਸਾਡੇ ਛੋਟੇ ਬੱਚੇ ਦੀ ਡੈਥ ਹੋ ਗਈ ਸੀ ਮਰਡਰ ਹੋ ਗਿਆ ਇਸਕਾ ਤੇ ਮਦਰ ਜੋ ਉਹਨਾਂ ਨੇ ਮਿਹਨਤ ਕੀਤੀ ਹੈਗੀ ਮੈਂ ਸੱਚੀ ਗੱਲ ਦੱਸਾਂ ਮੈਨੂੰ ਨਹੀਂ ਆਨਾ ਇਹਨਾਂ ਤੋਂ علاوہ ਹੋਰ ਵੀ ਜਿੰਨੇ ਪਰਵਾਹ ਸਾਡੇ ਜਿਨ੍ਹਾਂ ਨੇ ਆਪਣਾ ਸਭ ਕੁਝ ਛੱਡ ਕੇ ਮੇਰੇ ਆਪਣੀ ਬੇਟੀ ਸਾਡੇ ਲੋ ਭੈਣ ਮੇਰੀ ਇਸ ਕਲਾ ਵੀ ਸਿਸਟਰਸ ਜੇ ਵੀ ਉਹਦਾ ਨਾਮ ਹੈ ਕੋਈ ਬਤਾਏਦਾ ਮੈਂ ਬਦਲਾ ਲੂ ਦੇਸਾ ਦਾ ਸੱਚੀ ਗੱਲ ਹੈ ਸਮਾਂ ਆਪਣੇ ਆਪ ਨੂੰ ਸੋ ਇਹ ਜਿੱਤ ਹਾਰ ਮੇਰੀ ਹੈ 파ਰਟੀ ਦੀ ਨਹੀਂ ਹੈ ਕਿ ਮੇਰੀ ਇਹ ਨਹੀਂ ਹੈ ਜੇ ਜਿੱਤ ਹੁੰਦੀ ਤਾਂ ਜੂ ਸ਼ੋਮਲੀ ਕਾ ਵੀ ਗੰਦੀ ਹੁੰਦੀ ਪਰ ਇਹ ਹਾਰ ਹੈ ਕਿ ਮੇਸ ਕੋ ਕਮੀਆਂ ਹੋਣੀਆਂ ਜਾਂ ਲੋਕਾਂ ਨੇ ਪਰਵਾਹ ਨਹੀਂ ਨੋੜਨੀ ਮੈਂ ਵਾਦਾ ਕਰਦਾ ਕਿ ਮੈਂ ਸਰਵਾਰ ਦੇ ਨਾਲ ਅੱਜ ਵੀ ਖੜਾ ਤੇ ਅੱਗੇ ਵੀ ਖੜਾ ਜਦੋਂ ਕਿਦੀ ਕਿਸੇ ਨੂੰ ਜ਼ਰੂਰ ਪਈ ਨੋੜ ਪਈ ਤਾਂ ਮੈਂ ਹਰ ਵੇਲੇ ਤੁਹਾਡੇ ਕੋਲ 2427 ਰਹੇਗਾ ਮੇਰਾ ਫੋਨ ਨੰਬਰ ਤੁਹਾਡੇ ਉਸ ਸਾਡੇ ਕੋਲ ਹੀ ਹੈਗਾ ਹੋਰ ਹੈ ਕਿਉਂਕਿ ਬਹੁਤ ਨੇ ਪ੍ਰੈਫਰੈਂਸ ਸੀ ਵੀ ਸੀ ਮੰਡਿਆ ਸੀ ਅਲਵੇਸੀ ਤੋਂ ਸਭ ਨੂੰ ਨੋਟ ਕਰਾਇਆ ਹੈ ਤੇ ਕਿਸੇ ਗੱਲ ਨੇ ਕਿਸੇ ਨੇ ਇਹ ਨਹੀਂ ਸੋਚਣਾ ਇਹ ਰੋਟ ਪਾਈ ਹੈ ਨਹੀਂ ਪਾਈ ਪਾਈ ਹੈ ਤਾਂ ਬੋਧ ਚ ਨਹੀਂ ਪਾਈ ਤਾਂ ਬੋਧ ਚ ਮੈਂ ਤੁਹਾਡੀ ਸੇਵਾ ਚਾਹਦਾ ਰਹੇਗਾ ਤੁਸੀਂ ਮਨਜਤ ਨੂੰ ਮਰਜੀ ਕਾਲ ਕਰ ਲਓ ਤੇ ਜਿਹੜੀ ਦਾ ਕੰਮ ਹੋ ਰਿਹਾ ਵੈਸੇ ਕੋਈ ਐਡਮਿਨਿਸਟ੍ਰੇਸ਼ਨ ਦਾ ਕੰਮ ਹੋਇਆ ਤੇ ਮੈਂ ਆਲਰੇਡੀ ਥੋੜੇ ਨਾਲ ਖੜਾ ਹਾਂ ਔਰ ਹਮੇਸ਼ਾ ਖੜਾ ਰਹਾਂਗਾ ਤੇ ਮੈਂ ਵਾਦਾ ਕਰਦਾ ਕਿ ਜੋ ਮੇਰੀਆਂ ਕਮੀਆਂ ਹੋ ਰਹੀਆਂ ਨੇ ਤੇ ਖਾਮੀਆਂ ਰਹੀਆਂ ਨੇ ਉਹ ਮੈਂ 2027 ਤੱਕ ਇਹਦਾ ਤੁਹਾਡੇ ਵਿੱਚੋਂ ਤੁਹਾਡਾ ਆਪਣਾ 24 ਮਹੀਨਿਆਂ ਦਾ ਫੰਡ ਵਾਣਾ ਮੈਂ ਇਹ ਨਹੀਂ ਕੁਝਦਾ ਕਹਿੰਦਾ ਹੋਇਆ ਸਮਾ ਦਾ ਯਾਚਕ ਕੋ ਗਲਤੀ ਹੋਈ ਉਹਦੀ ਵਾਫੀ ਦੇਣਾ ਸਾਰਾ